ਸਹੁਰੇ ਪਰਿਵਾਰ ਨਾਲ ਚੱਲ ਰਹੇ ਵਿਵਾਦ ਨੂੰ ਲੈ ਕੇ ਪੀੜਤ ਔਰਤ ਨੇ ਇਨਸਾਫ ਦੀ ਗੁਹਾਰ ਲਗਾਈ ਹੈ। ਥਾਣਾ ਸਦਰ ਫਾਜ਼ਿਲਕਾ ਪਹੁੰਚੀ ਪੀੜਤ ਔਰਤ ਨੇ ਦੱਸਿਆ ਕਿ ਉਸ ਦਾ ਪਿਛਲੇ ਕਰੀਬ 2 ਸਾਲਾਂ ਤੋਂ ਆਪਣੇ ਸਹੁਰੇ ਪਰਿਵਾਰ ਨਾਲ ਵਿਵਾਦ ਚੱਲਦਾ ਆ ਰਿਹਾ ਹੈ, ਜਿਸ ਕਾਰਨ ਉਹ ਪਿਛਲੇ 2 ਸਾਲਾਂ ਤੋਂ ਆਪਣੇ ਪੇਕੇ ਘਰ ਰਹਿ ਰਹੀ ਸੀ। ਉਸ ਨੇ ਦੱਸਿਆ ਕਿ ਬੀਤੇ ਦਿਨੀ ਉਹ ਆਪਣੇ ਸਹੁਰੇ ਘਰ ਗਈ ਤਾਂ ਉਸ ਦੇ ਸਹੁਰੇ ਪਰਿਵਾਰ ਨੇ ਪੁਲਿਸ ਨੂੰ ਬੁਲਵਾ ਲਿਆ। ਉਸ ਨੇ ਕਿਹਾ ਕਿ ਉਸ ਦੀ ਕਿਧਰੇ ਵੀ ਸੁਣਵਾਈ ਨਹੀਂ ਹੋ ਰਹੀ ਹੈ। ਪੀੜਤ ਔਰਤ ਨੇ ਕਿਹਾ ਕਿ ਉਹ ਆਪਣਾ ਘਰ ਵਸਾਉਣਾ ਚਾਹੁੰਦੀ ਹੈ। ਉਸ ਨੇ ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ ਹੈ। ਇਸ ਸੰਬੰਧੀ ਜਦੋਂ ਐਸਐਚਓ ਥਾਣਾ ਸਦਰ ਫਾਜ਼ਿਲਕਾ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਇਸ ਔਰਤ ਦਾ ਆਪਣੇ ਪਤੀ ਨਾਲ ਪਹਿਲਾਂ ਤੋਂ ਹੀ ਅਦਾਲਤ ਵਿੱਚ ਕੇਸ ਚੱਲ ਰਿਹਾ ਹੈ। ਉਹਨਾਂ ਕਿਹਾ ਕਿ ਇਹ ਸਾਰੀ ਕਾਰਵਾਈ ਅਦਾਲਤੀ ਹੈ ਅਤੇ ਇਸ ਦਾ ਫੈਸਲਾ ਅਦਾਲਤ ਵੱਲੋਂ ਹੀ ਕੀਤਾ ਜਾਵੇਗਾ। ਪੁਲਿਸ ਅਨੁਸਾਰ ਉਹ ਔਰਤ ਨੂੰ ਮੌਕੇ ਤੋਂ ਲੈ ਕੇ ਆਏ ਸਨ ਅਤੇ ਬਾਅਦ ਵਿੱਚ ਉਸ ਨੂੰ ਉਸ ਦੇ ਵਾਰਸਾਂ ਕੋਲ ਛੱਡ ਦਿੱਤਾ ਗਿਆ ਸੀ।
ਇਹਨਾਂ ਮੈਨੂੰ ਚੱਕ ਕੇ ਅੰਦਰ ਕੀਤਾ। ਰਾਤ ਮੈਨੂੰ ਸਾਰੀ ਰਾਤ ਇਹਨਾਂ ਅੰਦਰ ਰੱਖਿਆ ਸੀ ਤੇ ਇਹ ਉਹਨਾਂ ਦੇ ਖਿਲਾਫ ਬੋਲਦੇ ਨੇ। ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ। ਮੇਰੀ ਸੁਣਵਾਈ ਕੀਤੀ ਜਾਵੇ। ਮੈਂ ਘਰ ਬਣਾਉਣਾ ਚਾਹਣੀ ਹਾਂ, ਮੇਰਾ ਘਰ ਵਸਾਇਆ ਜਾਵੇ। ਕਦੋਂ 2 ਸਾਲ ਹੋ ਗਏ ਚੱਲ ਰਿਹਾ ਹੈ। ਮੈਂ 2 ਸਾਲ ਤੋਂ ਪੇਕਿਆਂ ਤੇ ਸੀਗੀ ਤੇ ਕੱਲ ਗਈ ਸੀ ਤੇ ਕੱਲ ਮੈਨੂੰ ਕੁੱਟ ਮਾਰ ਕਰਕੇ ਕਹਿੰਦੇ, ਤੇਰਾ ਘਰ ਨਹੀਂ ਹੈਗਾ, ਨਿਕਲਦੀ ਹੋ, ਤੇਰਾ ਇੱਥੇ ਹੈ ਹੀ ਨਹੀਂ ਕੁਛ, ਤੂੰ ਇੱਥੇ ਕਰਨ ਕੀ ਆਈ ਹੈ? ਮੈਨੂੰ ਕਦੇ ਪਾਗਲ ਕਹਿੰਦੇ ਸੀ, ਕਦੇ ਕੀ ਕਹਿੰਦੇ ਸੀ, ਕਹਿੰਦੇ ਤੈਨੂੰ ਲਾਈਟ ਨਾਲ ਲਾ ਦੇਵਾਂਗੇ, ਤੈਨੂੰ ਉਹ ਕਰ ਦੇ, ਆਹ ਕਰ ਦੇਵਾਂਗੇ, ਅਸੀਂ ਤੇ ਤੈਨੂੰ ਰੱਖਣਾ ਹੀ ਨਹੀਂ। ਡਰਾ ਧਮਕਾ ਕੇ ਪੁਲਿਸ ਵਾਲਿਆਂ ਨੇ ਪੈਸਾ ਪੜਾ ਦੇ ਕੇ ਤੇ ਇਹਨਾਂ ਨੇ ਮੈਨੂੰ ਬਾਹਾਂ ਤੋਂ ਖਿੱਚ ਖਿੱਚ ਕੇ, 112 ਨੰਬਰ ਵਾਲੀ ਲੇਡੀ ਨੇ ਖਿੱਚ ਕੇ ਮੈਨੂੰ ਗੱਡੀ 'ਚ ਬਿਠਾਇਆ ਹੈ। ਇਹ ਇਹਨਾਂ ਨੇ ਮੇਰੇ ਨਾਲ ਗਲਤ ਕੀਤੀ ਹੈ ਤੇ ਬੇਇਨਸਾਫ ਮੇਰੇ ਨਾਲ ਕੀਤਾ ਜਾਵੇ। ਇਹਨਾਂ ਨੇ ਕੋਈ ਮੇਰੇ ਤੇ ਕੋਈ ਕੀ ਕਾਰਵਾਈ ਕੀਤੀ ਨੇ, ਮੈਨੂੰ ਦੱਸਣ ਖਾਵਣ। ਤੇ ਤੁਸੀਂ ਆਏ ਕੀ ਕਰਨੇ ਤੇ ਤੁਸੀਂ ਘਰੇ ਵੜ ਨਹੀਂ ਸਕਦੇ। ਮੈਂ ਕਿ ਮੇਰਾ ਘਰ ਹੈ, ਮੈਂ ਘਰੇ ਵੜੀ ਹਾਂ, ਆਪਦੇ ਘਰੇ ਵੜੀ ਹਾਂ, ਕਿਸੇ ਦੇ ਘਰੇ ਤੇ ਨਹੀਂ ਗਈ। ਪਤੀ ਮੇਰੇ ਘਰ ਹੀ ਨਹੀਂ ਸੀਗਾ। ਮੇਰੇ ਸੱਸ ਤੇ ਮੇਰੇ ਸਹੁਰੇ ਮੇਰੇ ਵੱਖੇ ਪੈ ਗਏ ਸੀ। ਅਸੀਂ ਦਰਖਾਸਤਾਂ ਬਹੁਤ ਦਿੱਤੀਆਂ ਸੀ। ਸਾਡੀ ਕਾਰਵਾਈ ਅਸੀਂ ਐਸਐਸਪੀ ਕੋਲ, ਐਸਐਚਓ ਕੋਲ, ਸਾਰੇ ਕੋਲ ਚੱਲ ਰਹੀ ਹੈ। ਸਾਡੀ ਕਿਧਰੇ ਵੀ ਨਹੀਂ ਸੁਣਵਾਈ ਹੋ ਰਹੀ। ਕੋਰਟ 'ਚ ਉਹਨਾਂ ਕੇਸ ਕੀਤਾ ਸਾਡੇ ਤੇ ਝੂਠਾ ਪਰਚਾ ਬਣਵਾ ਕੇ। ਕਿਉਂ ਅਸੀਂ ਗਲੀ ਲੰਘ ਚੱਲੇ ਸੀ, ਇਹਨਾਂ ਨੇ ਗਾਲ ਕੱਢੀ ਸੀ। ਕਹਿੰਦੇ ਆ ਕਿ ਅਸੀਂ ਨਾ ਅੱਜ ਤੁਹਾਨੂੰ ਵਸਾਉਣਾ ਨਾ ਕੱਲ ਵਸਾਉਣਾ। ਉੱਥੋਂ ਹੱਥਾ ਪਾਸੀ ਹੋ ਗਈ। ਇਹਨਾਂ ਚੋਰੀ ਦਾ ਇਲਜ਼ਾਮ ਸਾਡੇ ਤੇ ਲਾਤਾ। ਨਾ ਅਸੀਂ 55,000 ਰੁਪਈਆ ਕੱਢਾ, ਨਾ ਕੋਈ ਅਸੀਂ ਮੋਬਾਈਲ ਲਿਆ। ਇਹ ਚੋਰੀ ਦੇ ਪਰਚੇ ਝੂਠੇ ਨਾ ਬਣਵਾਏ ਨੇ ਸਾਰੇ ਸਾਡੇ ਨਾਲ। ਇਹਨਾਂ ਨੇ ਝੂਠੇ ਪਰਚੇ ਬਣਵਾ ਕੇ ਹੁਣ ਇਹ ਕਹਿੰਦੇ ਨੇ ਸਾਡੇ ਤੇ ਪਰਚੇ ਨਾ ਹੋਣੇ, ਕੁੜੀ ਨੂੰ ਅਸੀਂ ਘਰੇ ਵੜਨ ਹੀ ਨਹੀਂ ਦੇਣਾ। ਕਿਉਂ ਮੇਰਾ ਘਰ ਹੈ, ਮੈਂ ਜਾਵਾਂਗੀ, ਮੈਨੂੰ ਰੋਕ ਕੇ ਵਿਖਾਵਣ। ਹਾਂ, ਮੇਰੀ ਮੰਗ ਹੈ ਕਿ ਮੇਰਾ ਘਰ ਵਸਾਇਆ ਜਾਵੇ ਬਸ। ਬੇਇਨਸਾਫੀ ਮੇਰੇ ਨਾਲ।
ਇਹ ਸਾਡੇ ਕੋਲ 112 ਦੀ ਕੰਪਲੇਂਟ ਆਈ ਸੀ ਜੀ। ਇਸ ਸੰਬੰਧੀ ਸਾਡੇ 112 ਜਿਹੜੇ ਹੈਗੇ ਆ ਰੈਪਿਡ ਵਾਲੇ, ਉਹ ਗਏ ਸੀ ਮੌਕੇ ਤੇ ਜੀ। ਲੜਕੀ ਬਿਮਲਾ ਨੂੰ ਹੈਗੀ ਜੀ, ਇਹ ਰਹਿੰਦੀ ਹੈ ਮੁਹਾਰ ਜਮਸ਼ੇਰ ਪਿੰਡ 'ਚ। ਇਹ ਵਿਆਹੀ ਹੋਈ ਹੈ ਪਿੰਡ ਸੈਦੇ ਕੇ ਅਠਾੜ ਵਰਿੰਦਰ ਸਿੰਘ ਦੇ ਨਾਲ ਜੀ। ਇਹਨਾਂ ਦਾ ਕੇਸ ਚੱਲਦਾ ਕੋਰਟ ਦੇ ਵਿੱਚ ਜੀ। ਅਦਾਲਤੀ ਪ੍ਰਕਿਰਿਆ ਚੱਲ ਰਹੀ ਹੈ। ਜਾ ਕੇ ਉੱਥੇ ਇਹਨੇ ਰੌਲਾ ਪਾਇਆ ਜੀ। ਇਹ ਵਾਪਸੀ ਲੈ ਕੇ ਇੱਥੇ ਆਏ ਜੀ, ਹਵਾਲੇ ਕਰਤੇ ਵਾਰਸਾਂ ਦੇ। ਇਹ ਪ੍ਰੋਸੀਡਿੰਗ ਸਾਰੀ ਕੋਰਟ ਦੀ ਹੈ, ਅਦਾਲਤ ਜੀ। ਅਦਾਲਤ ਜੋ ਕਰੇ ਫੈਸਲਾ, ਉਹ ਹੀ ਇਹਨਾਂ ਨੂੰ ਮੰਨਣਾ ਪੈਣਾ।
ਦੋਨਾਂ ਪਾਰਟੀਆਂ ਦੇ ਕੋਰਟ ਕੇਸ ਚੱਲ
ਬਿਲਕੁਲ ਰਾਈਟ।
ਰਿਹਾ। ਇਹ ਤੁਹਾਡੇ ਵੱਲੋਂ ਕੋਈ ਇਹ ਕਹਿੰਦੇ ਰਾਸਤੇ 'ਚ ਰੱਖਿਆ ਗਿਆ ਰਾਤ ਨੂੰ, ਇਸ ਤਰ੍ਹਾਂ ਦੀ ਗੱਲ?
ਨਹੀਂ ਜੀ, ਹੁਣ ਕੋਈ ਗੱਲ ਨਹੀਂ ਜੀ। ਇਹ ਕੱਲ੍ਹ 112 ਤੇ ਲੈ ਕੇ ਆਏ ਸੀਗੇ, ਮੁੜ ਕਹਿੰਦੇ ਪਿੰਡ ਦੇ ਵਾਰਸਾਂ ਦੇ ਘਰ ਛੱਡ ਕੇ ਆਏ।